ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਦੋਸਤ ਤੇ ਤੁਸੀਂ ਦੇਖ ਰਹੇ ਹੋ Sehat Punjabi. ਨਵਾਂ ਸਾਲ ਦੋ ਹਜ਼ਾਰ ਛੱਬੀ ਚੜ੍ਹ ਚੁੱਕਾ ਹੈ ਤੇ ਅਸੀਂ ਸਾਰਿਆਂ ਨੇ ਬਹੁਤ ਸਾਰੇ ਵਾਅਦੇ ਕੀਤੇ ਹੋਣਗੇ। ਕੋਈ ਕਹਿੰਦਾ ਹੋਣਾ ਮੈਂ ਜਿੰਮ ਜਾਣਾ, ਕੋਈ ਕਹਿੰਦਾ ਹੋਣਾ ਮੈਂ ਮਿੱਠਾ ਛੱਡ ਦੇਣਾ, ਪਰ ਅਸਲ ਵਿੱਚ ਸਿਹਤ ਬਣਾਉਣ ਲਈ ਸਾਨੂੰ ਮਹਿੰਗੀਆਂ ਮੈਂਬਰਸ਼ਿਪਾਂ ਦੀ ਨਹੀਂ, ਸਗੋਂ ਸਹੀ ਜਾਣਕਾਰੀ ਦੀ ਲੋੜ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਪੰਜ ਅਜਿਹੀਆਂ ਆਦਤਾਂ ਜੋ ਜੇਕਰ ਤੁਸੀਂ ਇਸ ਸਾਲ ਅਪਣਾ ਲਈਆਂ ਤਾਂ ਡਾਕਟਰ ਦੇ ਚੱਕਰ ਲੱਗਣੇ ਬੰਦ ਹੋ ਜਾਣਗੇ। ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਣਾ, ਕਿਉਂਕਿ ਤੀਜੀ ਆਦਤ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਵੇਰੇ ਉੱਠਦੇ ਸਾਰ ਚਾਹ ਪੀਣ ਦੀ ਬਜਾਏ ਇੱਕ ਦੋ ਗਲਾਸ ਕੋਸਾ ਪਾਣੀ ਪੀਓ। ਇਹ ਤੁਹਾਡੇ ਸਰੀਰ ਦੇ ਅੰਦਰਲੇ ਗੰਦ ਨੂੰ ਬਾਹਰ ਕੱਢਦਾ ਹੈ ਅਤੇ ਮੈਟਾਬੋਲਿਜ਼ਮ ਨੂੰ ਤੇਜ਼ ਕਰਦਾ ਹੈ, ਜਿਸ ਨਾਲ ਪੇਟ ਸਾਫ਼ ਰਹਿੰਦਾ ਹੈ। ਦੂਜੀ ਗੱਲ, ਅਸੀਂ ਅਕਸਰ ਕਾਹਲੀ ਵਿੱਚ ਰੋਟੀ ਖਾਂਦੇ ਹਾਂ। ਸਾਡੇ ਬਜ਼ੁਰਗ ਕਹਿੰਦੇ ਸਨ ਕਿ ਪਾਣੀ ਨੂੰ ਖਾਓ ਤੇ ਰੋਟੀ ਨੂੰ ਪੀਓ, ਮਤਲਬ ਰੋਟੀ ਨੂੰ ਇੰਨਾ ਚਬਾਓ ਕਿ ਉਹ ਮੂੰਹ ਵਿੱਚ ਪਾਣੀ ਵਾਂਗ ਬਣ ਜਾਵੇ। ਇਸ ਨਾਲ ਗੈਸ ਅਤੇ ਬਦਹਜ਼ਮੀ ਦੀ ਸਮੱਸਿਆ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਤੀਜੀ ਤੇ ਸਭ ਤੋਂ ਜ਼ਰੂਰੀ ਆਦਤ, ਚਿੱਟੀ ਖੰਡ, ਮੈਦਾ ਅਤੇ ਜ਼ਿਆਦਾ ਨਮਕ ਦੀ ਵਰਤੋਂ ਘਟਾ ਦਿਓ। ਖੰਡ ਦੀ ਜਗ੍ਹਾ ਗੁੜ ਜਾਂ ਸ਼ੱਕਰ ਦੀ ਵਰਤੋਂ ਕਰੋ। ਇਹ ਇੱਕ ਬਦਲਾਅ ਤੁਹਾਨੂੰ ਸ਼ੂਗਰ ਅਤੇ ਮੋਟਾਪੇ ਵਰਗੀਆਂ ਬਿਮਾਰੀਆਂ ਤੋਂ ਬਚਾ ਕੇ ਰੱਖੇਗਾ। ਚੌਥੀ ਆਦਤ, ਕੋਸ਼ਿਸ਼ ਕਰੋ ਕਿ ਰਾਤ ਦਾ ਖਾਣਾ ਸੂਰਜ ਡੁੱਬਣ ਦੇ ਆਸ-ਪਾਸ ਜਾਂ ਸੌਣ ਤੋਂ ਘੱਟੋ-ਘੱਟ ਤਿੰਨ ਘੰਟੇ ਪਹਿਲਾਂ ਖਾ ਲਿਆ ਜਾਵੇ। ਖਾ ਕੇ ਤੁਰੰਤ ਸੌਣ ਨਾਲ ਪੇਟ ਵੱਧਦਾ ਹੈ ਅਤੇ ਦਿਲ 'ਤੇ ਬੋਝ ਪੈਂਦਾ ਹੈ। ਪੰਜਵੀਂ ਆਦਤ, ਜ਼ਰੂਰੀ ਨਹੀਂ ਕਿ ਤੁਸੀਂ ਜਿੰਮ ਹੀ ਜਾਣਾ ਹੈ, ਬਸ ਰੋਜ਼ਾਨਾ ਵੀਹ ਤੋਂ ਤੀਹ ਮਿੰਟ ਤੇਜ਼ ਸੈਰ ਕਰੋ। ਇਹ ਤੁਹਾਡੇ ਦਿਲ ਨੂੰ ਮਜ਼ਬੂਤ ਰੱਖਦੀ ਹੈ ਅਤੇ ਮਾਨਸਿਕ ਤਣਾਅ ਨੂੰ ਘਟਾਉਂਦੀ ਹੈ। ਸੋ ਦੋਸਤੋ, ਇਹ ਸਨ ਉਹ ਪੰਜ ਆਸਾਨ ਤਰੀਕੇ ਜੋ ਦੋ ਹਜ਼ਾਰ ਛੱਬੀ ਵਿੱਚ ਤੁਹਾਨੂੰ ਤੰਦਰੁਸਤ ਰੱਖਣਗੇ। ਤੁਸੀਂ ਇਹਨਾਂ ਵਿੱਚੋਂ ਕਿਹੜੀ ਆਦਤ ਅੱਜ ਤੋਂ ਸ਼ੁਰੂ ਕਰ ਰਹੇ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਤਾਂ Sehat Punjabi ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਪਰਿਵਾਰ ਨਾਲ ਵੀ ਇਹ ਵੀਡੀਓ ਸਾਂਝੀ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।